ਇਹ ਜੀ ਦਿੱਲੀ 'ਚ ਬੱਚੀ ਦੁਖੀ ਬੜੀ ਸੀ। ਹੁਣ ਮੈਂ ਬੋਲਾਂ ਸੱਚਾਈ, ਪੂਰੀ ਡਿਟੇਲ ਫੇਰ ਕਰ ਲਾਂਗਾ। ਕਰਮਾਂ ਦਾ ਧੱਕਾ ਇਹੋ ਜਿਹਾ, ਦੋ ਜਗ੍ਹਾ ਤਲਾਕ ਹੋ ਗਿਆ। ਆਖੋ ਸਤਨਾਮ। ਬੜਾ ਵੱਡਾ ਧੱਕਾ ਹੁੰਦਾ ਲੜਕੀ ਲਈ। ਇੱਕ ਜਗ੍ਹਾ ਤੋਂ ਤਲਾਕ ਹੋ ਜੇ, ਦੂਜੀ ਜਗ੍ਹਾ ਤੋਂ ਹੋ ਜੇ, ਹਰ ਤੀਜਾ ਬੰਦਾ ਅਪਣਾਉਣ ਤੋਂ ਡਰਦਾ ਵੀ ਪਤਾ ਨਹੀਂ ਇਹ ਕਿਹੋ ਜਿਹਾ ਸੁਭਾਅ ਹੈ, ਕੌਣ ਹੈ, ਕੀ ਹੈ, ਵਾਹਿਗੁਰੂ ਜਾਣੇ, ਗਲਤ ਕੌਣ ਹੈ। ਬੜੀ ਪਰੇਸ਼ਾਨ, ਦੋ ਵਾਰੀ ਤਲਾਕ। ਤੇ ਕਿਤੇ ਬੈਠੀ ਤੇ ਕਿਸੇ ਨੇ ਚੁਪਹਿਰੇ ਦੀ ਨਿੰਦਿਆ ਕਰਤੀ। ਮੇਰੀ ਗੱਲ ਸੁਣਿਓ, ਦੋ ਤਿੰਨ ਪਰਸੈਂਟ ਹੈਗੇ, ਤੁਹਾਨੂੰ ਪਤਾ ਹੀ ਹੈ। ਉਹ ਨਾ ਘਰ ਜਾ ਕੇ ਕਹਿੰਦੀ ਹੈ ਮਨ ਨੂੰ, ਕਹਿੰਦੀ ਚੁਪਹਿਰਾ ਚੁਪਹਿਰਾ ਕਰਦੇ ਸੀ ਮੈਂ ਜਿੱਥੇ ਬੈਠੀ ਸੀ, ਵੇਖਾਂ ਸਹੀ ਹੁੰਦਾ ਕੀ ਹੈ। ਉਹਨੇ YouTube ਤੇ ਸਰਚ ਮਾਰੀ ਜੀ ਚੁਪਹਿਰਾ, ਇੰਨਾ ਹੀ ਲਿਖਿਆ ਚੁਪਹਿਰਾ। ਉਹ ਜਦੋਂ ਸਰਚ ਮਾਰੀ ਤੇ ਹਜ਼ਾਰਾਂ ਵੀਡੀਓ ਆ ਗਈਆਂ ਚੁਪਹਿਰੇ ਦੀਆਂ। ਉਹ ਹਜ਼ਾਰਾਂ ਵਿੱਚੋਂ ਸਮਝ ਲਓ ਵੀ ਸੌ ਚੋਂ ਸਤਾਨਵੇਂ ਅਠਾਨਵੇਂ ਵਡਿਆਈ ਦੀਆਂ ਆ ਗਈਆਂ। ਅਸੀਂ ਚੁਪਹਿਰਾ ਕੱਟਿਆ ਆ ਮਿਲ ਗਿਆ, ਅਸੀਂ ਆਹ ਕੱਟਿਆ ਆ ਮਿਲ ਗਿਆ, ਆਹ ਕੱਟਿਆ ਆ ਮਿਲ ਗਿਆ। ਉਹ ਸੁਣੀ ਨਿੰਦਿਆ, ਘਰ ਆ ਕੇ ਸਰਚ ਮਾਰਿਆ ਤੇ ਜਦੋਂ ਅਠਾਨਵੇਂ ਪਰਸੈਂਟ ਵਡਿਆਈਆਂ ਵੇਖੀਆਂ, ਕਹਿੰਦੀ ਮੈਂ ਵੀ ਕੱਟਾਂ। ਆਖੋ ਸਤਨਾਮ, ਮੇਰਾ ਦੋ ਜਗ੍ਹਾ ਤਲਾਕ ਹੋ ਗਿਆ, ਮੈਂ ਵੀ ਹਾਜ਼ਰੀ ਲਾਵਾਂ, ਮੈਂ ਵੀ ਲਾਵਾਂ। ਅੰਮ੍ਰਿਤਸਰ ਆਈ ਐਤਵਾਰ ਚੁਪਹਿਰਾ ਕੱਟਣ, ਬਾਬਾ ਦੀਪ ਸਿੰਘ ਦੇ ਦਰ ਤੇ, ਗੁਰਦੁਆਰਾ ਸ਼ਹੀਦਗੰਜ ਸਾਹਿਬ, ਉੱਥੇ ਹੀ ਭੋਗ ਪੈਣ ਵਾਲਾ, ਤਿੰਨ ਤਿੰਨ ਲੱਖ ਬੰਦਾ। ਅਰਦਾਸ ਕਰਕੇ ਗਈ ਦੇਗ ਕਰਾ ਕੇ, ਬਾਬਾ ਜੀ ਮੈਂ ਪੜ੍ਹੀ ਲਿਖੀ ਨਹੀਂ, ਮੈਂ ਕੋਈ ਗੁਰਬਾਣੀ ਦੀ ਵੀ ਨਹੀਂ ਇੰਨੀ ਸਮਝ ਰੱਖਦੀ, ਦੁਖੀ ਬੜੀ ਆਂ, ਮਾਂ ਬਾਪ ਵੀ ਤਾਨੇ ਮਾਰਦੇ, ਭੈਣ ਭਰਾ ਵੀ ਤਾਨੇ ਮਾਰਦੇ, ਦੋ ਜਗ੍ਹਾ ਤਲਾਕ ਹੋ ਗਿਆ, ਘਰ ਲੱਭਦਾ ਨਹੀਂ। ਬਾਬਾ ਜੀ ਮੈਂ ਤੇ ਸੁਣੀ ਸੀ ਉਲਟ ਗੱਲ, ਪਰ ਜਦੋਂ ਸਰਚ ਮਾਰੀ ਤੇ ਇੰਨੀਆਂ ਵਡਿਆਈਆਂ, ਤੇ ਮੈਂ ਫਿਰ ਵਡਿਆਈਆਂ ਸੁਣ ਕੇ ਮੰਗਤੀ ਬਣ ਕੇ ਆਈ ਆ, ਕਿਰਪਾ ਕਰਿਓ ਮੇਰੇ ਕੋਲੋਂ ਪੰਜਾਂ ਚੁਪਹਿਰਿਆਂ ਦੀ ਦਿੱਲੀ ਤੋਂ ਸੇਵਾ ਲਓ। ਇਹ ਦਿੱਲੀ ਦੀ ਬੱਚੀ। ਦੂਜਾ ਕੱਟਿਆ, ਤੀਜਾ ਚੁਪਹਿਰਾ ਕੱਟਿਆ ਤੇ ਬਾਹਰਲੇ ਮੁਲਕ ਦੇ ਲੜਕੇ ਨਾਲ, ਪੜ੍ਹੇ ਲਿਖੇ ਨਾਲ ਰਿਸ਼ਤਾ ਵੀ ਹੋ ਗਿਆ, ਅਰਦਾਸ ਵੀ ਹੋ ਗਈ, ਕਾਰਜ ਫਤਿਹ ਹੋ ਗਏ। ਉਹਨੇ ਫਿਰ ਆਪ ਵੀਡੀਓ ਪਾਈ YouTube ਦੇ ਉੱਤੇ ਕਿ ਵਾਕਈ ਭਾਵੇਂ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਣ ਤੋਂ ਬਾਅਦ ਸਾਡੇ ਵਰਗਿਆਂ ਤੋਂ, ਕਮਾਈ ਵਾਲਿਆਂ ਦੇ ਦਰਸ਼ਨ ਹੁੰਦੇ ਹੋਣਗੇ, ਸਾਡੇ ਵਰਗਿਆਂ ਤੋਂ ਭਾਵੇਂ ਅੱਖਾਂ ਤੋਂ ਓਹਲੇ ਵੀ ਨੇ, ਪਰ ਉਹਨਾਂ ਦੀ ਸ਼ਕਤੀ ਅੱਜ ਵੀ ਇੱਥੋਂ ਦੀਆਂ ਦੁਨੀਆ ਦੇ ਕਾਰਜ ਸਵਾਰ ਰਹੀ ਹੈ ਤੇ ਝੋਲੀਆਂ ਭਰ ਰਹੀ। ਜੈਕਾਰਾ ਦਿਓ ਗੱਜ ਕੇ ਪਿਆਰ ਨਾਲ। ਸਾਡੇ ਬਾਬਾ ਜੀ ਆ ਰਹੇ।
ਉਹਨਾਂ ਦੀ ਸ਼ਕਤੀ ਵਰਤ ਲਈ, ਬਖਸ਼ਿਸ਼ ਵਰਤ। ਦਸਵੇਂ ਪਾਤਸ਼ਾਹ ਦਾ ਵੀ ਬਚਨ ਹੈ, ਮੈਨੂੰ ਉਹਨੇ ਵੀ ਹਿਲਾ ਕੇ ਰੱਖ ਦਿੱਤਾ। ਦਸਵੇਂ ਪਾਤਸ਼ਾਹ ਦਾ ਬਚਨ ਹੈ, ਜਪਜੀ ਸਾਹਿਬ ਗੁਰੂ ਨਾਨਕ ਦੀ ਮੋਹਰ ਦਾ ਨਿਸ਼ਾਨ ਹੈ। ਸੁਣਿਓ, ਜਪਜੀ ਸਾਹਿਬ ਗੁਰੂ ਨਾਨਕ ਦੀ ਮੋਹਰ ਦਾ ਨਿਸ਼ਾਨ ਹੈ। ਜਿਨ੍ਹਾਂ ਕੋਲ ਅੰਤ ਸਮੇਂ ਇਹ ਮੋਹਰ ਦਾ ਨਿਸ਼ਾਨ ਹੋਏਗਾ, ਉਹਨਾਂ ਨੂੰ ਆਪਣਾ ਸਿੱਖ ਸਮਝ ਕੇ ਬਾਹੋਂ ਫੜ ਕੇ ਦਰਗਾਹ ਵਿੱਚ ਗੁਰੂ ਨਾਨਕ ਸਾਹਿਬ ਮਾਣ ਬਖਸ਼ਣਗੇ। ਦਸਵੇਂ ਪਾਤਸ਼ਾਹ ਦਾ ਬਚਨ।
ਸਤਿ ਸ੍ਰੀ ਅਕਾਲ।